ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਆਲ ਇੰਡੀਆ ਵੱਲੋਂ ਸ੍ਰੀ ਅਕਾਲ ਤਾ ਸਹਿਬ ਨੂੰ ਇੱਕ ਮਰਜ਼ਾਦਾ ਮੰਗ ਪੱਤਰ ਦਿੱਤਾ ਹੈ ਕਿਉਂਕਿ ਆਏ ਦਿਨ ਬਹੁਤ ਜ਼ਿਆਦੀਆਂ ਥਾਵਾਂ ਤੇ ਘਟਨਾਵਾਂ ਵਾਪਰ ਰਹੀਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਦਬੀਆਂ ਵਾਲੀਆਂ ਜਿਹੜੀਆਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ ਉਹਦਾ ਕੋਈ ਕਾਰਨ ਹੈ ਉਹ ਅੱਜ ਅਸੀਂ ਕੁਝ ਗੱਲਾਂ ਲੈ ਕੇ ਕਰਕੇ ਦੇਖ ਕੇ ਆਇਆ ਨੰਬਰ 1 ਤੇ ਜਿਹੜੇ ਗੁਰੂ ਗ੍ਰੰਥ ਸਾਹਿਬ 'ਤੇ ਪ੍ਰਕਾਸ਼ ਹੋ ਰਹੇ ਨੇ ਰਾਮਸਰ ਉਥੇ ਕੁਝ ਮੋਨੇ ਬੰਦੇ ਕੰਮ ਕਰ ਰਹੇ ਹਨ ਕਿ ਉਥੇ 190 ਜਾਂ 95 ਗੁਰੂ ਗ੍ਰੰਥ ਸਾਹਿਬ ਜਿਹੜੇ ਨੇ ਜੋ ਜਥੇਦਾਰ ਹਰਪ੍ਰੀਤ ਸਿੰਘ ਜੀ ਅਸੀਂ ਮੀਡੀਆ ਵਿੱਚ ਇੱਕ ਡਿਪੀਰ ਵੇਖੀ ਸੀ ਕਿ ਉਹਨਾਂ ਨੇ ਦੱਸਿਆ ਕਿ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਦੇ ਪਾਵਨ ਪਵਿੱਤਰ ਜਿਹੜੇ ਸ਼ਬਦ ਲਿਖੇ ਜਾਂਦੇ ਹਨ ਉਹ ਇੱਕ ਬਨੇ ਉਹ ਦੂਜੇ ਬਨੇ ਦਿਖਣ ਲੱਗ ਪਏ ਨੇ ਜਿਹਦੇ ਕਰਕੇ ਉਹ ਕਿਤੇ ਪ੍ਰਕਾਸ਼ ਨਹੀਂ ਹੋ ਸਕਦੇ ਉਹਨਾਂ ਨੂੰ ਹੀ ਗੋਂਦਾ ਸਾਹਿਬ ਭੇਜਣ ਵਾਸਤੇ ਕਿਤੇ ਜਾਇਜ਼ਤ ਮੰਗੀ ਉਹਨਾਂ ਨੇ ਦਿੱਤੀ ਨਹੀਂ ਉਹ ਜੇ ਵੀ ਉੱਥੇ ਨੇ ਇਸ ਕਰਕੇ ਅਸੀਂ ਜਿਹੜੇ ਕੰਟੇਨਰਾਂ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਬਾਹਰਲੇ ਦੇਸ਼ਾਂ 'ਚ ਭੇਜ ਰਹੇ ਹਨ ਉਹ ਵੀ ਲੈ ਕੇ ਦੇ ਕੇ ਆਏ ਆ ਤੇ ਇੱਕ ਜਿਹੜਾ ਪਿੰਡਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦੋ ਅੰਗ ਜਾਂ ਚਾਰ ਅੰਗ ਮਹਾਰਾਜ ਦੇ ਬਿਰਧ ਹੋ ਜਾਂਦੇ ਹਨ ਪ੍ਰਚਾਰਕ ਪੜਤਾਲ ਕਰਨ ਜਾਂਦੇ ਹਨ ਉਹ ਬਿਰਤ ਲਿਖ ਦਿੰਦੇ ਹਨ ਉਸ ਸ੍ਰੀ ਗੋਦਵਾਲ ਸਾਹਿਬ ਭੇਜ ਕੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਨਸਕਾਰ ਕਰ ਦਿੰਦੇ ਹਨ ਉਹ ਵੀ ਬੜਾ ਦੁਖਦਾਈ ਹੈ ਇਹ ਜਿਹੜੀਆਂ ਅਸੀਂ ਅੱਜ ਸਤਿਗੁਰਾਂ ਦੇ ਸਤਕਾਰ ਵਾਸਤੇ ਉਹਨਾਂ ਨੂੰ ਲੈ ਕੇ ਦੇ ਗਏ ਆ ਕਿ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਅਗਲੇ ਪ੍ਰਕਾਸ਼ ਹੋ ਰਹੇ ਹਨ ਉਹਨਾਂ ਦੇ ਵਿੱਚ ਪਵਨ ਪੀਤਰ ਜਿਹੜਾ ਸ਼ਬਦ ਹਨ ਤੇ ਇਹਨਾਂ ਦੇ ਛਾਪੇ ਦੇ ਵਿੱਚ ਬਹੁਤ ਮਿਸਟੇਕਾਂ ਹਨ ਕੇ ਭਾਵ ਕੇ ਘਟੋ ਘਾਟ 4700 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਛਾਪੇ ਨਾਲ ਛਾਪ ਰਹੇ ਨੇ ਮਹਾਰਾਜ ਦੇ ਪਾਵਨ ਪੇ ਤੁਰਬਾਣੀ ਉਹਦੇ ਚ ਮਿਸਟੇਕਾਂ ਹਨ ਇਹ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਧਾਨ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਉਹਨਾਂ ਨੂੰ ਪੂਰ ਤੌਰ ਤੇ ਆਰਾਮਸਰ ਦੀ ਜਿਹੜੀ ਪ੍ਰੈਸ ਹੈ ਉੱਤੇ ਪਾਬੰਦੀ ਲਾਈ ਜਾਵੇ ਜਿਹੜੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਪਿੰਡਾਂ ਵਿੱਚ ਪ੍ਰਕਾਸ਼ ਹੋ ਚੁੱਕੇ ਹਨ ਉਹਨਾਂ ਨੂੰ ਅੱਜ ਸਤਿਕਾਰ ਵਾਸਤੇ ਵੱਧ ਤੋਂ ਵੱਧ ਸਤਿਕਾਰ ਕਰਾਇਆ ਜਾਵੇ ਪਿੰਡਾਂ ਦੇ ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ ਦੇ ਗਰੰਥੀ ਜਿਹੜੇ ਹਨ ਕਈ ਤਾਂ ਬਿਲਕੁਲ ਕੋਈ ਨਿਤਨੇਮ ਨਹੀਂ ਪਿੰਡਾਂ ਦੇ ਵਿੱਚ ਹੋ ਰਿਹਾ ਭਾਵ ਕਿ ਜਦੋਂ ਸਾਨੂੰ ਸ਼ਿਕਾਇਤ ਆ ਰਹੀਆਂ ਨੇ ਕਈ ਇਦਾਂ ਹੋ ਰਿਹਾ ਕਿ ਕਈਆਂ ਨੇ ਗੁਰੂ ਘਰ ਬਣਾਏ ਹਨ ਤੇ ਉਥੇ ਜਿਹੜੀ ਲੜਕੀ ਲੜਕਾ ਘਰੋਂ ਭੱਜ ਕੇ ਦਿਲ ਜਾਂਦਾ ਜਾਂਦੇ ਹਨ ਉਹਨਾਂ ਦੀ ਕੋਟ ਮੈਰਿਜ ਕੀਤੀ ਜਾਂਦੀ ਹੈ ਤੇ ਜਿਹੜੇ ਪ੍ਰਾਤਨ ਸ੍ਰੀ ਗੁਰਗ੍ਰੰਥ ਸਾਹਿਬ ਜੀ ਇਥੋਂ ਇਹ ਆਪਣੇ ਜਿਹੜਾ ਮਹਾਰਾਜੇ ਪਾਸ਼ਾ ਦਾ ਤੋਸਾ ਸਾਹਿਬ ਤੋਸੇ ਦੇ ਵਿਚ ਮਾਰਾ ਤੋਸੇ ਖਾਨੇ ਦੇ ਸੁਭਾਇਮਾਨ ਕੀਤੇ ਸਨ ਉਹ ਸ਼੍ਰੋਮਣੀ ਕਮੇਟੀ ਨੇ ਕਿੱਥੇ ਭੇਜੇ ਹਨ ਉਹ ਵੀ ਜਿਹੜੀਆਂ ਚੀਜ਼ਾਂ ਹਨ ਉਹ ਵੀ ਉਹ ਵੀ ਜਿਹੜੇ ਧਾਨ ਗੁਰੂ ਗ੍ਰੰਥ ਸਾਹਿਬ ਪ੍ਰਾਤਨ ਹਨ ਉਹ ਵੀ ਸਾਰੀਆਂ ਚੀਜ਼ਾਂ ਜਿਹੜੀਆਂ ਬਾਹਰ ਲੈਂਦੀਆਂ ਜਾਣ ਅਸੀਂ ਅੱਜ ਇਹ ਸ੍ਰੀ ਅਕਾਲ ਤਖਤ ਸਾਹਿਬ ਜੋ ਭਾਈ ਜਗਰੂਪ ਸਿੰਘ ਹਨ ਉਹਨਾਂ ਨੂੰ ਅਸੀਂ ਅੱਜ ਜੋ ਮਰਜ਼ਾਦਾ ਮਤਰਜਾ ਦਿੱਤਾ ਗਿਆ ਹੈ ਕਿ ਜਲਦੀ ਹੀ ਇਹ ਜਿਹੜੀਆਂ ਕਾਰਵਾਈਆਂ ਕੀਤੀਆਂ ਜਾਂਣਾ ਸੀ ਪਹਿਲਿਆਂ ਨੂੰ ਪਹਿਲਾਂ ਵੀ ਪੁੱਛਿਆ ਆ ਕਿ ਜਿਹੜੇ ਪਹਿਲੇ ਤੁਹਾਨੂੰ ਮੰਗ ਪੱਤਰ ਅਸੀਂ ਦੇ ਕੇ ਗਏ ਆ ਜੀਵਨ ਸਿੰਘ ਚੱਤਰ ਸਿੰਘ ਵਾਲਾ ਉਹਦੇ ਕੀ ਬਾਰੇ ਕੀ ਕੀਤਾ ਆਂਦੇ ਉਹਦੀ ਪੜਤਾਲ ਹੋ ਰਹੀ ਆ ਉਹ ਜਲਦੀ ਹੀ ਕੋਈ ਨਾ ਕੋਈ ਫੈਸਲਾ ਲਿਆ ਜਾਵੇਗਾ ਅਸੀਂ ਜੇਕਰ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਸ਼ਾ ਜਿੱਥੇ ਪ੍ਰਕਾਸ਼ਮਾਨ ਹੋ ਰਹੇ ਹਨ ਆਨ ਰਾਮਸਰ ਇਥੇ ਸਿੰਘ ਸਾਹਿਬ ਨੂੰ ਦੇ ਕੋਲੋਂ ਮੰਗ ਕਰਦੇ ਆ ਪੈਲ ਤੇ ਆਧਾਰ ਤੇ ਪਾਬੰਦੀ ਲੱਗ ਜਾਣੀ ਚਾਹੀਦੀ ਹੈ ਦੂਸਰਾ ਸ੍ਰੀ ਗੋਂਦਵਾਲ ਸਾਹਿਬ ਜਿਹੜੇ ਦੋ ਜਾਂ ਚਾਰ ਅੰਗ ਵਿਰਧ ਹੁੰਦੇ ਹਨ ਉਥੇ ਜਿਹੜੇ ਅਗਣ ਭੇੜ ਕੀਤੇ ਜਾ ਰਹੇ ਹਨ ਉਥੇ ਵੀ ਪਾਬੰਦੀ ਲਾ ਚਾਹੀਦੀ ਹੈ ਕਿਉਂਕਿ ਜੇ ਦੋ ਗੁਰੂ ਗ੍ਰੰਥ ਸਾਹਿਬ ਦੇ ਅੰਗ ਬਿਰਧ ਹਨ ਉਹਨਾਂ ਨੂੰ ਬਦਲ ਦੇਣਾ ਚਾਹੀਦਾ ਸੀ ਪਰ ਇਹ ਅਜੇ ਤੱਕ ਧਿਆਨ ਨਹੀਂ ਸ਼੍ਰੋਮਣੀ ਕਮੇਟੀ ਦੇ ਰਹੀ ਤੇ ਜਿਹੜੇ 190 ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੱਜ ਕੋਈ ਜਿਹੜਾ ਮਿਸਟੇਕਾਂ ਨਹੀਂ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਪੀਤਰ ਸ਼ਬਦਾ ਦੀ ਜਿਹੜੀ ਸ਼ਾਈ ਦੇ ਨਾਲ ਜਾਂ ਅੰਗ ਹਲਕਾ ਲੱਗਣ ਕਾਰਨ ਮਹਾਰਾਜੇ ਪਾਸ਼ਾ ਦੀਆਂ ਬੇਦਬੀਆਂ ਹੋਈਆਂ ਹਨ ਉਹਨਾਂ ਦੇ ਉੱਪਰ ਭਾਵੇਂ ਠੇਕੇਦਾਰ ਹੈ ਤੇ ਭਾਵੇਂ ਉੱਥੋਂ ਦਾ ਕੋਈ ਮੈਨੇਜਰ ਹੈ ਜਾਂ ਸੁਬੇਦਾਰ ਹੈ ਜਾਂ ਕੋਈ ਵੀ ਹੈ ਉਨ੍ਹਾਂ ਦੇ ਉੱਤੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ ਕਿ ਇਹ ਜਿਹੜੀ ਮਿਸਟੇਕ ਹੋਈ ਹੈ ਕਿਉਂ ਹੋਈ ਹੈ ਇਹਦਾ ਜਰੂਰ ਪੰਜ ਮੈਂਬਰੀ ਜਾਂ ਕੋਈ ਇਸ ਤੋਂ ਬਣਾ ਕੇ ਇਹਦੀ ਪੜਤਾਲ ਕਰਨੀ ਚਾਹੀਦੀ ਹੈ ਇਹ ਅਸੀਂ ਅੱਜ ਸ੍ਰੀ ਅਕਾਲ ਤਖਤ ਜਥੇਦਾਰ ਨੂੰ ਦਿੱਤੇ ਹੋਏ ਨੇ ਹੁਣ ਕਿੰਨੀ ਜਲਦੀ ਕਾਰਵਾਈ ਕਰਦੇ ਜੀ ਤੁਸੀਂ ਇੱਕ ਗੱਲ ਕਹੀ 4700 ਤੁਸੀਂ ਉਹ ਗੱਲ ਕਲੀਅਰ ਨਹੀਂ ਕਰ ਪਏ 4700 ਗੁਰਗਰਾਂ ਸਾਹਿਬ ਦੇ ਪਾਵਨ ਸੁਨਪਾ ਦੇ ਵਿੱਚ ਗਲਤੀਆਂ ਨੇ ਜਾਂ 4700 ਗਲਤੀਆਂ ਨੇ ਇਹ 4700 ਜਿਹੜੀ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸ਼ਬਦਾਂ ਦੇ ਵਿੱਚ ਸਿਹਾਰੀ ਬਿਹਾੜੀ ਔਕੜ ਬਲੈਂਕੜੇ ਜਿਹੜੇ ਆ ਉਹ ਜਿਹੜਾ ਇਹਨਾਂ ਦਾ ਪ੍ਰਸਦਾ ਛਾਪਾ ਉਹਦੇ ਵਿੱਚ ਗਲਤੀਆਂ ਆ 47100 47100 ਇਹ ਵਰ ਬਾਬਰਨਾਮ ਸਿੰਘ ਤੋਂ ਮੈਨੇ ਸਾਨੂੰ ਇਹ ਗੱਲ ਦੱਸੀ ਸੀ ਕਿ ਸਾਡੇ ਬੁੱਟਰ ਨੇ ਜਿਹੜਾ ਹੁਣੇ ਹੱਦ ਗ੍ਰੰਟੀ ਬਣਾਇਆ ਜਾ ਰਿਹਾ ਵਾ ਉਹਨੇ ਇਹ ਖੜਾਣਾ ਤਿਆਰ ਕੀਤਾ ਵਾ ਉਹਨੂੰ ਇੱਕ ਐਡ ਗ੍ਰਾਂਤੀ ਭਾਈ ਅੰਮਰਜੀਤ ਸਿੰਘ ਵੀਟਰ ਬਣ ਰਹੇ ਨੇ ਇਹਨੇ ਕਿ ਉਹ ਹੁਣ ਕੀ ਧਿਆਨ ਦਿੰਦੇ ਨੇ ਇੱਧਰ ਮਾਰੇ ਦੀ ਬਾਣੀ ਦੇ ਸਦਕਾਰ ਵਾਸਤੇ ਉਹਨਾਂ ਨੇ ਗਾੜੀ ਖੜਾਣਾ ਤਿਆਰ ਕੀਤਾ ਜਿਹੜੇ ਕਰਕੇ ਸਾਨੂੰ ਪਤਾ ਲੱਗਾ ਸੀ ਪਰ ਇਹ ਅੰਸਰ ਦੀ ਗੱਲ ਬੜੀ ਗਲਤ ਗੱਲ ਹੋ ਗਈ ਕਿ 4700 ਦੇ ਕਰੀਬ ਪਾਠ ਭੇਦ ਰਹਿਗੇ ਨੇ ਇਹ ਤਾਂ ਫਿਰ ਸਿੱਧੇ ਤੌਰ ਤੇ ਆਸਥਾ ਦੇ ਨਾਲ ਖਿਲਵਾੜ ਹੋ ਗਿਆ ਇਹ ਇੱਕ ਨਹੀਂ ਬੜੇ ਚਿਰ ਦਾ ਹੀ ਘਰ ਆਏ ਨੇ ਸ਼੍ਰੋਮਣੀ ਕਮੇਟੀ ਵਾਲੇ ਜ਼ਾਬਦਾ ਕਿਸੇ ਨਾ ਕਿਸੇ ਨਾ ਰੜੇ ਹੋਏ ਨੇ ਜਿਹੜੇ ਪਰਾਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ ਉਹ ਆਏ ਦਿਨ ਕੋਈ ਵੀ ਅਸੀਂ ਪੁੱਛਦੇ ਹਾਂ ਕਿ ਕੋਈ ਰਿਕਾਰਡ ਰੱਖਿਆ ਗੋਵਾਲ ਸਾਹਿਬ ਦੇ ਕੋਈ ਵੀਡੀਓਗ੍ਰਾਫੀ ਕੀਤੀ ਹੈ ਪ੍ਰਚਾਰਕ ਦੇ ਕਹਿੰਦੇ ਮਹਾਰਾਜ ਚੇ ਪਾਸ਼ਾ ਜੀ ਨੂੰ ਗੁੰਦਵਾ ਸਾਹਿਬ ਅਗਨਪੇਟ ਨਾ ਕਰਨ ਅਵਲ ਜਿਹੜੇ ਕਰਵਾਏ ਗਏ ਨੇ ਉਹਨਾਂ ਦਾ ਰਿਕਾਰਡ ਸ੍ਰੀ ਕਾਜ਼ਾ ਜੱਜਤ ਜਰੂਰ ਮੰਗਾਵੇ ਕਿ ਜਿਹੜੇ ਪਹਿਲੇ ਗੁਰੂ ਗ੍ਰੰਥ ਸਾਹਿਬ ਕਿੰਨੇ ਕਰ ਚੁੱਕੇ ਨੇ ਤੁਸੀਂ ਅਗਨਪੇਟ ਉਹਦਾ ਸਾਰਾ ਰਿਕਾਰਡ ਜਿਹੜਾ ਵਾ ਉਹ ਜਰੂਰ ਮੰਗੇ ਤੇ ਜਿਹੜੇ ਗਾਂਹ ਕਰ ਰਹੇ ਨੇ ਉਹਨਾਂ ਦੇ ਬਿਲਕੁਲ ਰੋਕ ਲਈ ਜਾਵੇ ਨਾ ਕੀਤੇ ਜਾਣ ਕਿਉਂਕਿ ਫੋਟੋ ਵੀਡੀਓ ਗਰਾਫੀ ਵੀ ਹੋਣੀ ਚਾਹੀਦੀ ਆ ਗੁਰੂ ਗ੍ਰੰਥ ਸਾਹਿਬ ਚੇ ਪਾਸ਼ਾ ਦੇ ਕੰਮ ਕਿੰਨੇ ਪਾਵਨ ਪ੍ਰਤਿਸ਼ਟਾ ਸ਼ਬਦ ਜਿਹੜੇ ਉਹ ਬਿਰਧ ਹਨ ਆ ਤੁਸੀਂ ਰਾਮ ਸਰ ਦੀ ਗੱਲ ਕਹਿਤੀ ਹੈ ਕਿ ਉੱਥੇ ਮੋਨੇ ਅੰਬੀਤੇ ਦਿਨੀ ਐਡਵੋਕੇਟ ਅਰਜਨ ਸਿੰਘ ਕੰਮੀ ਵੱਲੋਂ ਭਾਗੀ ਕਾਰਵਾਈ ਕੀਤੀ ਹੈ ਕੀ ਲੱਗਦਾ ਕਿ ਉੱਥੇ ਵੀ ਕੋਈ ਕਾਰਵਾਈ ਹੋ ਚਾਹੀਦੀ ਹੈ ਵੇਖੋ ਕਿਹੜੇ ਕਿੱਥੇ ਕੀਤੀ ਭਾਈ ਅਰਜਨ ਦੱਸਦਾ ਮੀਨੇ ਤਾਂ ਵੀ ਲੋ ਭਾਗੀ ਕਾਰਵਾਈ ਜਿਹੜੇ ਕਿਸਤਰਾਂ ਨੂੰ ਚੇਂਜ ਕਿਸੇ ਨੇ ਕਿਸਤਰ ਚੇਂਜ ਕੀਤੇ ਗਏ 3 ਮਹੀਨਿਆਂ ਦੇ ਕਿੱਥੇ ਕਾਹਦੇ ਹਾਤੇ ਕੀਤੇ ਗਏ ਆਂਬ ਸਾਹਿਬ ਆਉਂਬ ਸਾਹਿਬ ਜਿਹੜੀ ਜੇਕਰ ਇਹਨਾਂ ਦੇ ਸਕਤਰ ਜ਼ਮੀਨਾਂ ਵੇਚ ਸਕਦੇ ਨੇ ਹਾਂਜੀ ਇਹਨਾਂ ਨੇ ਆਪਣੀਆਂ ਜ਼ਮੀਰਾਂ ਵੇਚਤੀਆਂ ਤੇ ਇਹਨਾਂ ਨੇ ਗੁਰੂ ਘਰ ਦੀਆਂ ਜ਼ਮੀਨਾਂ ਵੇਚ ਦਿੱਤੀਆਂ ਨੇ ਅਸੀਂ ਬੜੇ ਚਿਰ ਦਾ ਰੋਲਾ ਪਾਉਂਦੇ ਆ ਰਹੇ ਹਾਂ ਇਹਨਾਂ ਸੰਨ ਇਹ ਕੋਈ ਆਜ ਤੋਂ 10 ਸਾਲ ਪਹਿਲਾਂ ਨਹੀਂ ਵੇਚੀਆਂ ਜ਼ਮੀਨਾਂ ਇਹ ਧਾਮੀ ਦੇ ਪ੍ਰਧਾਨ ਹੁੰਦਿਆਂ ਵੇਚੀਆਂ ਵਾ ਇਹ ਜਰੂਰ ਅੱਜ ਭਾਵੇਂ ਧਾਮੀ ਸੱਚਾ ਹੁੰਦਾ ਮਾਰਾ ਜਰੂਰ ਉਹਨਾਂ ਨੂੰ ਭਾਵੇਂ ਫੰਡ ਵੀ ਦੇਵੇਗਾ ਫੰਡ ਨਹੀਂ ਉਹਨਾਂ ਨੂੰ ਜੇਲਾਂ ਦੀ ਸਲਾਖਾਂ ਦੇ ਅੰਦਰ ਸੁਟਣਾ ਚਾਹੀਦਾ ਇਹ ਪਰਚਾ ਜਿਹੜਾ ਮੈਂ ਤੇ ਇੱਕ ਬੇਨਤੀ ਕਰੂੰ ਤੁਹਾਡੇ মিডিਆ ਰਾਈ ਇਹ ਇਹਨਾਂ ਦੇ ਮੁਲਾਜ਼ਮਾਂ ਵੱਲੋਂ ਨਹੀਂ ਹੋਣਾ ਚਾਹੀਦਾ ਧਾਮੀ ਵੱਲੋਂ ਨਹੀਂ ਹੋਣਾ ਚਾਹੀਦਾ ਇਹ ਜਿਹੜੇ ਬਾਹਰ ਗੁਰਨਾਨਕ ਨਾਮ ਸੇਖ ਨੇ ਜਿਹਦੇ ਜਸੇਧਾਰ ਰਣਜੀਤ ਸਿੰਘ ਜੀ ਜਿਨ੍ਹਾਂ ਨੇ ਇਹ ਚੀਜ਼ਾਂ ਜਿਹੜੀਆਂ ਰਿਪੋਰਟਾਂ ਬਾਹਰ ਲਿਆ ਕੇ ਲੋਕਾਂ ਤੱਕ ਰੱਖੀਆਂ ਨੇ ਕਿ ਉਹਨਾਂ ਗੁਰਸਿੱਖਾਂ ਵੱਲੋਂ ਪਰਚਾ ਦਰਜ ਹੋਣਾ ਚਾਹੀਦਾ ਤੇ ਹੋਣਾ ਵੀ ਇਦਾਂ ਦਾ ਚਾਹੀਦਾ ਕਿ ਸਾਰਾ ਇਹਨਾਂ ਕੋਲ ਡਾਟਾ ਜਿਹੜੇ ਇਸ ਕਤਰਾ ਦਾ ਪੁਰ ਪ੍ਰਸ਼ਾਸਨ ਨੂੰ ਕਹਿ ਕੇ ਰਿਮਾਂਡ ਲੈ ਕੇ ਹੋਰ ਵੀ ਪੁੱਛਗਿਛ ਕਰਨੀ ਚਾਹੀਦੀ ਇਕੱਲੀ ਹੰਬ ਸਾਹਿਬ ਦੀ ਨਹੀਂ ਹੋਰ ਵੀ ਇਹਨਾਂ ਨੇ ਗੁਰੂ ਘਰਾਂ ਦੀਆਂ ਜ਼ਮੀਨਾਂ ਵੇਚੀਆਂ ਹੋਈਆਂ ਨੇ ਜਿਹੜੀਆਂ ਕਈ ਤਾਂ ਪ੍ਰਗਟ ਹੋਈ ਜਾ ਰਹੀਆਂ ਚੀਜ਼ਾਂ ਤੇ ਕਈ ਨਹੀਂ ਹੋ ਰਹੀਆਂ ਅਸੀਂ ਚਾਹੁੰਦੇ ਹਾਂ ਕਿ ਸਾਰਾ ਡਾਟਾ ਜਿਹੜਾ ਲਿਆ ਕੇ ਸਿੱਖ ਸੰਗਤਾਂ ਦੇ ਸਾਹਮਣੇ ਰੱਖਣਾ ਚਾਹੀਦਾ ਹੈ